ਦਿਨ ਤੀਜੇ ਦੀ ਸ਼ੁਰੂਆਤ ਹੋ ਚੁੱਕੀ ਆ ਡੱਲ ਝੀਲ ਦੇ ਕਿਨਾਰਿਓਂ। ਆਹ ਸ਼ਿਕਾਰੇ ਵੀ ਨੇ, ਅੱਡ ਅੱਡ ਰੇਟ ਆ ਇਹਦਾ। ਸਾਥੋਂ ਤਿੰਨਾਂ ਦਾ 1500 ਮੰਗਿਆ, ਮੈਂ ਕਿਹਾ ਹੋਰ ਅੱਗੇ ਗੱਲਬਾਤ ਕਰ ਲਈਏ। ਤੇ ਦੂਜੀ ਗੱਲ ਇਹ ਆ, ਚਿਨਾਰ ਦਾ ਰੁੱਖ ਆ। ਆਹ ਚਿਨਾਰ ਇਹ ਸਮੇਂ ਸਮੇਂ ਦਾ ਰੰਗ ਬਦਲਦਾ ਰਹਿੰਦਾ। ਹੋਟਲ ਅਸੀਂ ਇਹਦੇ ਨੇੜੇ ਹੀ ਲੈ ਲਿਆ ਸੀ। ਇਸ ਥਾਂ ਇੱਥੇ ਬੁੱਕ ਹੋ ਜਾਂਦੇ, ਟ੍ਰੈਫਿਕ ਸ਼ਾਮ ਵੇਲੇ ਬਹੁਤ ਜ਼ਿਆਦਾ ਹੋ ਜਾਂਦਾ। ਮਤਲਬ ਇੱਥੇ ਵੀ ਥੋੜ੍ਹਾ ਜਿਹਾ ਸਮਾਂ ਵੱਧ ਲੈ ਕੇ ਹੀ ਚੱਲਿਓ ਤੁਸੀਂ, ਟ੍ਰੈਫਿਕ ਬਹੁਤ ਹੋ ਜਾਂਦਾ ਲੋਹੜੇ ਦਾ। ਹੁਣ ਸਵੇਰ ਵੇਲਾ ਹੁਣ ਥੋੜ੍ਹਾ ਜਿਹਾ ਠੀਕ ਹੈ ਮਹਿਸੂਸ ਕਰ ਰਹੇ ਹਾਂ, ਨਹੀਂ ਤਾਂ ਰਾਤ ਵੇਲੇ ਤਾਂ ਬਹੁਤ ਜ਼ਿਆਦਾ ਮਤਲਬ ਹੋ ਜਾਂਦਾ। ਅੱਜ ਜਿੰਨੀਆਂ ਕੁ ਥਾਵਾਂ ਨੇੜੇ ਤੇੜੇ ਘੁੰਮਾਂਗੇ, ਇੱਕ ਤਾਂ ਡੱਲ ਝੀਲ ਹੋ ਗਈ, ਇੱਕ ਸਾਡਾ ਹੈਗਾ hari parbhat ਜਿੱਥੇ ਫੋਰਟ ਕਿਲ੍ਹਾ ਵਾ, ਇੱਕ ਨਿਸ਼ਾਂਤ ਬਾਗ, ਮੁਗਲ ਗਾਰਡਨ, chasme Shahi, ਜਿੱਥੋਂ ਤੱਕ ਹੋ ਸਕੇ ਉਹ ਸਾਰਾ ਇਸ ਵਿੱਚ ਦਿਖਾਵਾਂਗੇ ਤੇ ਗੱਲਬਾਤ ਦੱਸਾਂਗੇ। ਦਿਨ ਤੀਜਾ ਆਪਣਾ ਇਹ ਅੱਜ srinagar ਦੇ ਵਿੱਚ ਜੰਮੂ kasmir tour ਤੇ।
ਲਓ ਜੀ, ਫਿਰ ਆਖਰ ਨੂੰ ਆਪਾਂ ਨੂੰ ਸ਼ਿਕਾਰਾ ਮਿਲ ਗਿਆ ਸੀ, ਤਿੰਨ ਬੰਦੇ 1200 ਦੇ ਹਿਸਾਬ ਦੇ ਨਾਲ। ਮੈਂ ਕਿਹਾ ਵੀ ਘੁੰਮ ਕੇ ਰੇਟ ਤਾਂ ਪਤਾ ਕਰੀਏ, ਹੋ ਸਕਦਾ ਇਹ ਘੱਟ ਰੇਟ ਆ ਕਿ ਵੱਧ ਰੇਟ ਆ। ਸਾਨੂੰ ਵੀ ਇੰਨਾ ਕੁ ਠੀਕ ਲੱਗਿਆ ਅਤੇ ਫਿਰ ਅਸੀਂ ਡੱਲ ਝੀਲ ਦਾ ਸਫ਼ਰ ਤੈਅ ਕੀਤਾ। ਇਹਦੇ ਵਿੱਚ ਫਲੋਟਿੰਗ ਬੋਟਸ ਨੇ, ਮਤਲਬ ਕਿ ਫਲੋਟਿੰਗ ਹਾਊਸ ਨੇ, ਵਿੱਚ ਰਹਿ ਵੀ ਸਕਦੇ ਹੋ ਤੁਸੀਂ। ਲੋਕ ਇਹਦੇ ਵਿੱਚ ਖੇਤੀ ਕਰਦੇ ਹੋਏ ਵੀ ਸਾਫ਼ ਤੌਰ 'ਤੇ ਨਜ਼ਰ ਆ ਜਾਣਗੇ। ਬਹੁਤ ਸੋਹਣੇ ਦ੍ਰਿਸ਼ ਹੁੰਦੇ ਆ, ਮਤਲਬ ਇਹਦੇ ਵਿੱਚ ਟਾਪੂ ਵੀ ਕਿਤੇ ਨਾ ਕਿਤੇ ਨਜ਼ਰ ਆ ਜਾਣਗੇ। ਅਸੀਂ 14 ਨੰਬਰ ਘਾਟ ਤੋਂ ਸਵਾਰੀ ਕੀਤੀ, 13 ਨੰਬਰ ਘਾਟ ਤੋਂ ਸਵਾਰੀ ਕੀਤੀ ਸੀ, ਜਿੱਥੇ ਪੋਸਟ ਆਫਿਸ ਵੀ ਬਣਿਆ ਹੋਇਆ ਵਾ। 14 ਕੋਲ ਲੰਘਦੇ ਹੋਏ ਤੁਸੀਂ ਉਹ ਫਲੋਟਿੰਗ ਪੋਸਟ ਆਫਿਸ ਵੀ ਦੇਖ ਸਕਦੇ ਹੋ, ਤੈਰਦਾ ਹੋਇਆ ਪੋਸਟ ਆਫਿਸ। ਅਤੇ ਫਿਰ ਇੱਦਾਂ ਕਰਕੇ ਤੁਸੀਂ ਫੋਟੋ ਵਗੈਰਾ ਵੀ ਬਹੁਤ ਸਾਰੇ ਖਿੱਚ ਸਕਦੇ ਹੋ। ਤਾਂ ਉਸ ਤੋਂ ਬਾਅਦ ਫਿਰ ਅਸੀਂ ਆ ਗਏ chasme Shahi ਦੇ ਵਿੱਚ। ਇਹ chasme Shahi ਦਾ ਗੇਟ ਆ। ਹੌਲੀ ਹੌਲੀ ਕਰਕੇ ਅਸੀਂ ਅੰਦਰ ਗਏ। ਇਹਦੀ ਟਿਕਟ 30 ਕੁ ਰੁਪਈਏ ਆ ਇੱਕ ਬੰਦੇ ਦੀ। ਇਹ ਨੇੜੇ ਹੀ ਪੈਂਦਾ, ਡੱਲ ਝੀਲ ਦੇ ਕਿਨਾਰੇ 'ਤੇ ਆ ਜਾਂਦਾ ਵਾ। ਥੋੜ੍ਹਾ ਇੱਥੇ ਮਤਲਬ ਡਰੋਨ ਕੈਮਰਾ ਲਿਜਾਣ ਨਹੀਂ ਦਿੰਦੇ, ਉਹ ਰਖਾ ਲੈਂਦੇ ਆ। ਅਤੇ ਫਿਰ ਉੱਥੇ ਜਮ੍ਹਾਂ ਜੇ ਹੈਗਾ ਤਾਂ ਉਹ ਰਖਾ ਕੇ ਤੁਸੀਂ ਅੱਗੇ ਦੇਖ ਸਕਦੇ ਹੋ। ਇਹ ਜ਼ਬਰਬਾਨ ਦੀਆਂ ਪਹਾੜੀਆਂ ਦੇ ਵਿੱਚ ਸਥਿਤ ਆ। ਇਹਦੇ ਬਾਰੇ ਮਤਲਬ ਕਿਹਾ ਜਾਂਦਾ ਵੀ ਪੰਡਿਤ ਜਵਾਹਰ ਲਾਲ ਨਹਿਰੂ ਇੱਥੋਂ ਜੋ ਪਾਣੀ ਪੀਂਦਾ ਸੀਗਾ, ਇੱਥੋਂ ਪਾਣੀ ਦਿੱਲੀ ਨੂੰ ਸਪਲਾਈ ਹੁੰਦਾ ਸੀ srinagar ਤੋਂ ਉਹਨਾਂ ਵੇਲਿਆਂ ਦੇ ਵਿੱਚ। ਖੂਬਸੂਰਤ ਜ਼ਬਰਬਾਨ ਦੀਆਂ ਪਹਾੜੀਆਂ ਤੁਹਾਨੂੰ ਦੂਰ ਦੂਰ ਤੱਕ ਰੇਂਜ ਨਜ਼ਰ ਆਊਗੀ ਤੁਹਾਨੂੰ। ਫੁੱਲ ਬੂਟੇ ਕਾਫੀ ਨੇ, ਕਈ ਦਰਖਤ ਨੇ। ਬਸ ਇੱਥੇ ਖਾਸੀਅਤ ਇਹ ਹੈ ਕਿ ਇੱਕ ਛੋਟਾ ਜਿਹਾ ਚਸ਼ਮਾ ਵਾ, 30 ਰੁਪਈਏ ਟਿਕਟ ਆ। ਇਹ ਤੋਂ ਬਾਅਦ ਫਿਰ ਆਪਾਂ ਅਗਲੇ ਸਫ਼ਰ ਵੱਲ ਵੱਧਦੇ ਜਾਵਾਂਗੇ। ਇਹਦੇ ਨਾਲ ਹੀ ਨਾ ਗਾਂਹ ਜਾ ਕੇ ਆ ਜਾਂਦਾ ਵਾ ਮਤਲਬ pari mehal, ਫੈਰੀ ਪੈਲਸ ਕਹਿੰਦੇ ਆ। ਅਤੇ ਹੁਣ ਆਪਾਂ ਉਸ ਪਾਸੇ ਵੱਲ ਚੱਲਦੇ ਹਾਂ, ਕਿਉਂਕਿ ਇੱਥੇ ਦਾ ਸਿਰਫ ਆਹ ਛੋਟਾ ਜਿਹਾ ਬਾਗ ਆ, ਮੁਗਲ ਟਾਈਪ ਆਰਟ, ਮਤਲਬ ਮੁਗਲ ਗਾਰਡਨ ਟਾਈਪ ਦੇ ਆਧਾਰ 'ਤੇ ਬਣਿਆ ਹੋਇਆ ਇਹ। ਇਹ ਦਾਰਾ ਸ਼ਿਕੋਹ ਦੇ ਲਈ ਸ਼ਾਹਜਹਾਂ ਨੇ ਇਹਦਾ ਨਿਰਮਾਣ ਕੀਤਾ ਸੀਗਾ। ਅਗਲੇ ਪਾਸੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਮੋਟੀ ਜਿਹੀ ਗੱਲ ਇਹ ਦੱਸ ਦਿਆਂ ਵੀ pari mehal 'ਤੇ ਜਾਣ ਤੋਂ ਪਹਿਲਾਂ ਵੀ ਇੱਕ ਗੱਡੀ ਨਾ ਉਰੇ ਇੱਥੇ ਹੀ ਲਾ ਜਿਓ, ਉਦੋਂ ਅਗਾਂਹ ਭਾਵੇਂ ਆਟੋ ਰਕਸ਼ਾ ਕਰਾ ਕੇ ਉੱਠ ਜਿਓ, ਆਟੋ ਵਾਲੇ ਹੈਗੇ ਆ, ਉਹ ਮਿਲ ਜਾਣਗੇ ਤੁਹਾਨੂੰ। ਕਿਉਂਕਿ ਉੱਥੇ ਗੱਡੀ ਮੋੜਨ ਦਾ ਬਹੁਤ ਔਖਾ, ਬਹੁਤ ਥੋੜ੍ਹਾ ਜਿਹਾ ਥਾਂ ਵਾ ਅਤੇ ਬਹੁਤ ਤਕਲੀਫ ਹੋਊਗੀ, ਸਮਾਂ ਤੁਹਾਡਾ ਸਾਰਾ ਬਰਬਾਦ ਹੋ ਜਾਊਗਾ। ਆਹ ਹੈਗਾ ਵਾ pari mehal, ਜਿੱਥੇ ਲੋਕ ਜਾਂਦੇ, ਜਿੱਥੇ ਦਾਰਾ ਸ਼ਿਕੋਹ ਖਗੋਲ ਵਿਗਿਆਨ ਦੀ ਪੜ੍ਹਾਈ ਪੜ੍ਹਦਾ ਹੁੰਦਾ ਸੀ। ਸ਼ਾਹਜਹਾਂ ਦਾ ਮੁੰਡਾ ਸੀ ਦਾਰਾ ਸ਼ਿਕੋਹ ਅਤੇ ਔਰੰਗਜ਼ੇਬ ਦਾ ਭਰਾ ਸੀ, ਅਤੇ ਜਿਹਦਾ ਕਤਲ ਔਰੰਗਜ਼ੇਬ ਨੇ ਕਰਵਾਤਾ ਸੀ ਦਿੱਲੀ ਦੇ ਵਿੱਚ। ਇਹ ਉਹਦਾ ਇੱਕ ਪੈਲਸ ਆ, ਬਹੁਤ ਖੂਬਸੂਰਤ ਇਮਾਰਤ ਆ। ਠੰਡੀ ਹਵਾ ਡੱਲ ਝੀਲ ਵਾਲੇ ਪਾਸਿਓਂ ਆਉਂਦੀ ਆ। ਬਹੁਤ ਖੂਬਸੂਰਤ ਵਾਦੀਆਂ ਦੇ ਵਿੱਚ ਘਿਰਿਆ ਹੋਇਆ ਵਾ। ਇਹ chasme Shahi ਦੇ ਨਾਲ ਵਾਲੇ ਪਾਸੇ ਹੀ ਇਮਾਰਤ ਆ ਜਾਂਦੀ ਆ। ਅਤੇ ਅੱਗੇ ਆਪਾਂ ਦੇਖਦੇ ਜਾਂਦੇ ਹਾਂ ਵੀ ਆਹ ਬਾਹਰਲਾ ਪਾਸਾ ਇਹਦਾ ਕਿੰਨਾ ਖੂਬਸੂਰਤ ਆ, ਫੁਹਾਰੇ ਵਗੈਰਾ ਲੱਗੇ ਹੋਏ ਆ।
ਇਸ ਤੋਂ ਬਾਅਦ ਫਿਰ ਆਹ ਘਣੇ ਜੰਗਲਾਂ ਵਿੱਚ ਦੀ ਹੁੰਦੇ ਹੋਏ 6 ਕਿਲੋਮੀਟਰ ਦੂਰ ਡੱਲ ਝੀਲ ਤੋਂ ਆਪਾਂ ਚੱਲੇ ਹਾਂ hari parbhat। hari parbhat ਫੋਰਟ ਕਹਿੰਦੇ, ਜਿੱਥੇ ਕਿ ਗੁਰੂ ਨਾਨਕ ਸਾਹਿਬ ਵੀ ਗਏ ਸੀ। ਉੱਥੇ ਕਿਲ੍ਹਾ ਬਣਾਇਆ ਸੀ ਅਕਬਰ ਨੇ। ਅਕਬਰ ਨੇ ਕਿਲ੍ਹਾ ਸ਼ੁਰੂ ਕੀਤਾ ਸੀ ਜਿਹੜਾ ਕਿ ਤੁਹਾਡੇ ਸਾਹਮਣੇ ਹੈ, ਤੇ 1808 ਈਸਵੀ ਦੇ ਵਿੱਚ ਕਿਲ੍ਹਾ ਪੂਰਾ ਹੋਇਆ ਸੀ। ਕਿਲ੍ਹੇ ਦੇ ਅੰਦਰ ਗੁਰਦੁਆਰਾ ਸਾਹਿਬ ਦਾ ਨਿਰਮਾਣ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਵਾਇਆ ਸੀਗਾ। ਇਸ ਕਿਲ੍ਹੇ ਦੇ ਅੰਦਰ ਤੁਸੀਂ ਮੰਦਰ, ਮਸਜਿਦ ਤੇ ਗੁਰਦੁਆਰਾ ਇਹ ਸਾਰੇ ਇਕੱਠੇ ਵੇਖੋਗੇ। ਬਹੁਤ ਵੱਡਾ ਹੀ ਇਮਾਰਤ ਆ, ਦੇਖ ਸਕਦੇ ਹੋ ਕਿਲ੍ਹਾ ਬਹੁਤ ਉਚਾਈ 'ਤੇ ਬਣਿਆ ਹੋਇਆ ਵਾ। ਖੂਬਸੂਰਤੀ ਇਹਦੀ ਕਮਾਲ ਦੀ ਹੈ, ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ, ਬਹੁਤੇ ਲੋਕ ਇਹਨੂੰ ਨਹੀਂ ਦੇਖਦੇ। ਪਰ ਇਸ ਤੋਂ ਪਹਿਲਾਂ ਹੋਰ ਦੱਸਦੇ ਹਾਂ ਵੀ ਅਸੀਂ ਨਿਸ਼ਾਂਤ ਬਾਗ ਤੇ ਮੁਗਲ ਗਾਰਡਨ ਇਹ ਵੇਖਿਆ ਨਹੀਂ ਸੀ, ਕਿਉਂਕਿ ਉਹ ਛੱਡਤਾ ਸੀਗਾ, ਕਿਉਂਕਿ ਅਸੀਂ ਇਸ ਕਿਲ੍ਹੇ ਨੂੰ ਟਾਈਮ ਦੇਣਾ ਚਾਹੁੰਦੇ ਸੀ। ਕਿਉਂਕਿ ਜਾਂ ਤਾਂ ਤੁਸੀਂ pari mehal ਅਤੇ ਜਾਂ chasme Shahi ਦੇਖ ਲਓ, ਮੈਨੂੰ ਲੱਗਦਾ ਦੋਨੇ ਤਿੰਨ ਇੱਕੋ ਜਿਹੇ ਸੀ। ਇਸ ਕਰਕੇ ਅਸੀਂ ਉਹ ਦੋ ਚੀਜ਼ਾਂ ਦੇਖ ਲਈਆਂ ਅਤੇ ਦੋ ਛੱਡਤੀਆਂ ਸੀ, ਪਰ ਅਸੀਂ ਕਿਲ੍ਹਾ ਛੱਡਣਾ ਨਹੀਂ ਸੀ ਚਾਹੁੰਦੇ। ਅੱਗੇ ਚੱਲਦੇ ਹਾਂ।
hari parbhat ਦੇਖਣ ਤੋਂ ਬਾਅਦ ਤਕਰੀਬਨ ਅਸੀਂ ਚੱਲ ਪਏ ਇੱਧਰ gulmarg ਵੱਲ। gulmarg ਦਾ ਜਿਹੜਾ ਉਹ ਚੱਲਦਾ ਵਾ, ਕੀ ਕਹਿੰਦੇ, ਗੋਲ ਡੱਬਾ ਜਿਹਾ, ਉਹਦੀ ਟਿਕਟ ਪਹਿਲਾਂ ਲੈਣੀ ਪੈਂਦੀ ਹੈ, ਪਰ ਸਾਡਾ ਉਹ ਪਲਾਨ ਕੋਈ ਨਹੀਂ ਸੀ। ਅਸੀਂ ਤਾਂ ਸਿਰਫ ਰਾਜਾ ਹਰੀ ਸਿੰਘ ਦਾ ਮਹਿਲ ਦੇਖਣ ਹੀ ਚੱਲੇ ਹਾਂ। ਪਰ ਇੱਧਰ ਜਾਣਾ ਹੋਵੇ ਪਹਿਲਾਂ ਉਹ ਟਿਕਟ ਲੈਣੀ ਪੈਂਦੀ, ਤਕਰੀਬਨ 10-15 ਦਿਨ ਪਹਿਲਾਂ ਉਹਨੂੰ ਬੁੱਕ ਕਰਾਓ ਅਤੇ ਟਾਈਮ ਨਾਲ ਜਾਓ, ਉਹਦਾ ਫੈਸਲਾ ਇਹ ਹੁੰਦਾ। ਪਰ ਅਸੀਂ ਸਿਰਫ ਹਰੀ ਸਿੰਘ ਮਹਿਲ ਦੇਖਣਾ ਕਰਕੇ ਤਾਂ ਅਸੀਂ ਮਤਲਬ ਲੇਟ ਚੱਲੇ ਹਾਂ। ਹੁਣ ਟਾਈਮ ਸਾਡੇ ਕੋਲੇ ਤਕਰੀਬਨ 4:30 ਦਾ ਵਾ, ਅਸੀਂ ਲੇਟ ਆ। ਪਰ
ਆ gulmarg ਨੂੰ ਜਾਣ ਵਾਲਾ ਰਸਤਾ ਦੇਖਿਓ ਕਿੰਨਾ ਖੂਬਸੂਰਤ ਆ। ਅਸਲ ਦੇ ਵਿੱਚ gulmarg ਆਥਣ ਜਾਂ ਸਵੇਰ ਦੇਖਣ ਵਾਲਾ ਵਾ, ਆਥਣੇ ਜ਼ਿਆਦਾ ਵਧੀਆ ਰੌਣਕ ਹੁੰਦੀ ਆ, ਹੈ ਨਾ। ਤੁਸੀਂ ਘੁੰਮ ਸਕਦੇ ਹੋ, ਬਹੁਤ ਖੂਬਸੂਰਤ ਵਾਦੀਆਂ ਦੇ ਵਿੱਚ ਦੀ ਗੁਜ਼ਰਦੇ ਹੋਏ ਆਪਾਂ ਅਗਲਾ ਸਫ਼ਰ ਤੈਅ ਕਰਦੇ ਜਾਂਦੇ ਹਾਂ। ਤਾਂ ਆਹ ਦੇਖੀ ਚੱਲਿਓ ਕਿੰਨਾ ਘੈਂਟ ਆ, ਬਹੁਤ ਖੂਬਸੂਰਤ ਵਾਦੀਆਂ ਦੇਖਿਓ, ਦ੍ਰਿਸ਼ ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਅਸੀਂ ਗਏ hari mehal ਪੈਲਸ। ਆਹ ਦੇਖਿਓ ਕਿਰਾ 20ਵੀਂ ਸਦੀ ਦੇ ਤੀਜੇ ਦਹਾਕੇ 'ਚ ਬਣਿਆ ਸੀ। ਸਾਰਾ ਅਖਰੋਟ ਦੀ ਲੱਕੜ ਦਾ, ਥੱਲੋਂ ਪੱਥਰਾਂ ਦਾ, ਉੱਤੋਂ ਅਖਰੋਟ ਦੀ ਲੱਕੜ ਦਾ। ਬਾਹਰੋਂ ਦ੍ਰਿਸ਼ ਦਿਖਾ ਦਿਆਂ। 50 ਰੁਪਈਏ ਟਿਕਟ ਹੈ ਇੱਕ ਬੰਦੇ ਦੀ। ਅਤੇ ਆਹ ਅੰਦਰੋਂ ਰਾਜ ਮਹਿਲ ਦੇਖਿਓ ਕਿ ਦਰਬਾਰ ਹਾਲ ਦੇਖਿਓ ਕਿੰਨਾ ਖੂਬਸੂਰਤ ਆਲੀਸ਼ਾਨ ਆ। ਬਹੁਤ ਕਲਾਕਾਰ ਤੇ ਇੱਥੇ ਮਹਾਰਾਜਾ ਹਰੀ ਸਿੰਘ ਦਾ ਬੈੱਡ ਵੀ ਪਿਆ ਵਾ। ਦੂਜੀ ਗੱਲ ਦੱਸਦੇ ਹਾਂ, ਇਹ ਜੰਮੂ kasmir ਦਾ ਆਖਰੀ ਮਹਾਰਾਜਾ ਸੀਗਾ ਅਤੇ ਉਹਨਾਂ ਦਾ ਇਹ ਮਹਿਲ ਆ।
ਹਾਂਜੀ, ਅੱਜ ਆਪਣਾ ਤੀਜਾ ਦਿਨ ਸੀ, gulmarg ਦੇ ਵਿੱਚ ਆ ਚੁੱਕੇ ਹਾਂ ਅਸੀਂ। srinagar ਤੋਂ 2-2.5 ਘੰਟੇ ਲੱਗ ਜਾਂਦੇ ਇੱਥੇ ਆਉਣ ਦੇ ਵਿੱਚ ਵਾਦੀਆਂ।
ਪਹਾੜਾਂ ਦੇ ਉੱਤੇ ਬਰਫ਼ ਜੰਮੀ ਹੋਈ ਆ। ਇੱਥੋਂ ਆ ਕੇ ਗੰਡੋਲਾ ਚੱਲਦਾ ਵਾ। ਗੰਡੋਲਾ ਇੱਕ ਡੱਬਾ ਜਿਹਾ ਹੁੰਦਾ, ਉਹ ਚੱਲਦਾ, ਉਹ ਲੈ ਕੇ ਤੁਹਾਨੂੰ ਉੱਥੇ ਚਲੇ ਜਾਂਦਾ। ਉਹਦੇ ਵਾਸਤੇ ਪਹਿਲਾਂ ਬੁਕਿੰਗ ਕਰਨੀ ਪੈਂਦੀ ਆ। ਆਪਾਂ ਬੁੱਕ ਨਹੀਂ ਸੀ ਕਰਾਇਆ ਕਿਉਂਕਿ ਅਸੀਂ ਬਰਫ਼ ਪਹਿਲਾਂ ਹੀ ਸਿੰਥਨ ਟੌਪ ਦੇਖ ਚੁੱਕੇ ਆ। ਤਾਂ ਇਸ ਕਰਕੇ ਆ ਵੀ ਇੱਕ ਵਾਦੀਆਂ, ਦੁਨੀਆ ਦਾ ਸਭ ਤੋਂ ਵੱਡਾ ਗੋਲਫ ਗਰਾਊਂਡ ਵੀ ਇੱਥੇ ਹੀ ਆ। ਕਿਸੇ ਸਮੇਂ ਦਾ ਨਾ ਗੌਰੀ ਮਾਰਗ ਹੁੰਦਾ ਸੀਗਾ। ਆਹ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਵਾਦੀਆਂ ਦੇ ਵਿੱਚ ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਕਮਾਲ ਦਾ ਦ੍ਰਿਸ਼। ਇੱਥੇ ਮਹਾਰਾਜਾ ਹਰੀ ਸਿੰਘ ਦਾ ਮਹਿਲ ਵੀ ਆ, ਉਹ ਵੀ ਆਪਾਂ ਦੇਖਿਆ, ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਅਸੀਂ ਉਹ ਦੇਖ ਕੇ ਆਏ, ਉਹ ਤੁਸੀਂ ਦੇਖ ਰਹੇ ਹੋ ਇਸ ਵਕਤ ਸਕਰੀਨ ਦੇ ਉੱਤੇ। ਤਾਂ ਕਮਾਲ ਦੀਆਂ ਵਾਦੀਆਂ ਦੇ ਵਿੱਚ ਉਹ ਵੀ ਬਣਿਆ ਹੋਇਆ, ਲਗਭਗ 20ਵੀਂ ਸਦੀ ਦੇ ਤੀਜੇ ਦਹਾਕੇ ਦੇ ਵਿੱਚ ਉਹ ਬਣਿਆ ਸੀਗਾ। ਤੇ ਆ ਵਾਦੀਆਂ ਸਾਰੀਆਂ।
ਰਾਤ 8 ਵਜੇ ਅਸੀਂ ਬਾਰਾਮੂਲਾ ਪਹੁੰਚ ਗਏ ਸੀ। ਰਾਹ ਬਹੁਤ ਸੋਹਣਾ ਸੀ ਪਰ ਖਤਰਨਾਕ ਦੱਸਿਆ ਜਾਂਦਾ ਸੀ। ਪਰ ਅਸੀਂ 8 ਵਜੇ ਰਾਤ ਨੂੰ ਇੱਥੇ ਪਹੁੰਚ ਗਏ ਸੀਗੇ। ਸ਼ਾਇਦ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇਹ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਆ ਅਤੇ ਰਾਤ ਫਿਰ ਅਸੀਂ ਤੀਜੇ ਦਿਨ ਦੀ ਇੱਥੇ ਕੱਟੀ ਸੀ।